ਆਹ ਵਾਇਰਿੰਗ ਚਾਚਾ ਜੀ ਵੱਢ ਕੇ ਲੈ ਗਏ ਆ ਤੇ ਉਸ ਤੋਂ ਬਾਅਦ ਆਹ ਛੱਡੀ ਇਹਨਾਂ ਨੇ ਵਾਇਰਿੰਗ, ਤੇ ਸਾਰੀ ਵਾਇਰਿੰਗ ਵੱਢ ਕੇ ਲੈ ਗਏ ਜਿੰਨੀ ਆ ਇੱਥੋਂ ਲੈ ਕੇ ਉੱਥੇ ਤਾਈਂ, ਟਿਊਬਵੈੱਲ ਤੋਂ ਲੈ ਕੇ ਬੋਰਡ ਤੱਕਰ ਸੀਗੀ। ਹੁਣ ਨਵੀਂ ਪੈਣੀ ਹੈ ਵਾਇਰਿੰਗ ਤਾਂ ਟਿਊਬਵੈੱਲ ਚੱਲਣਾ। ਥੱਲਿਓਂ ਕੱਢਦਾ ਪਿਆ ਜ਼ਮੀਨ 'ਚ ਗੱਡੀ ਉਹ ਨਾ। ਵੀਡੀਓ ਆਨ ਚ ਵਧੀਆ। ਆ ਗਿਆ, ਆ ਗਿਆ, ਤਾਰ ਕੱਟੀ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਮਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C UPDATE। ਗੱਲ ਕਰਦੇ ਹਾਂ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ। ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਲਗਾਤਾਰ ਦਿਨ ਦਿਹਾੜੇ ਰਾਤ ਬਰਾਤੇ ਵੀ ਚੋਰੀ ਦੀਆਂ ਵਾਰਦਾਤਾਂ ਲ- ਨੂੰ ਚੋਰਾਂ ਵੱਲੋਂ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ, ਜਿਸ ਦੇ ਸਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਬੇਖੌਫ ਹੋ ਕੇ ਸੁੱਤਾ ਹੋਇਆ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਨਾ ਹੀ ਚੋਰਾਂ ਨੂੰ ਅੜਿੱਕੇ ਵਿੱਚ ਲਿਆ ਜਾ ਰਿਹਾ। ਕੀ ਕਾਰਨ ਹੈ ਇਹਨਾਂ ਗੱਲਾਂ ਦਾ ਕਿ ਪੁਲਿਸ ਕਿਉਂ ਕਾਰਵਾਈ ਪਿੱਛੇ ਹਟ ਰਹੀ ਹੈ? ਤੇ ਤਾਜ਼ਾ ਮਾਮਲਾ ਇੱਕ ਬਸੀ ਪੁਰਾਣੀ ਤੋਂ ਵੀ ਅੱਜ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਸਾਡੇ ਨਾਲ ਮੌਜੂਦ ਨੇ ਭਾਈ ਸਾਹਿਬ ਹੁਣੀ, ਅਸੀਂ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈਂਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਨਿਲ ਬਾਲੀ ਹੈ। ਮੈਂ ਪਿੰਡ ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ। ਮੇਰੇ ਫਰੈਂਡ ਲਖਵਿੰਦਰ ਸਿੰਘ ਜੀ, ਜੋ ਕਿ ਹਾਲ ਵਾਸੀ ਅਮਰੀਕਾ 'ਚ ਰਹਿੰਦੇ ਆ, ਉਹਨਾਂ ਦਾ ਘਰ ਪੁਰਾਣੀ ਬਸੀ ਹੈ ਅਤੇ ਉਹਨਾਂ ਦਾ ਘਰ ਦੀ ਅਤੇ ਪ੍ਰੋਪਰਟੀ ਦੀ ਦੇਖ ਰੇਖ ਮੈਂ ਹੀ ਕਰਦਾ। ਅਤੇ ਮੈਂ ਬਾਰਾਂ ਸਤੰਬਰ ਨੂੰ ਸਵੇਰੇ ਜਦੋਂ ਗਿਆ ਉਹਨਾਂ ਦੇ ਘਰ, 'ਤੇ ਉਹਨਾਂ ਦੇ ਹੀ ਘਰ ਦੇ ਹੀ ਸਾਹਮਣੇ ਉਹਨਾਂ ਦੀ ਜ਼ਮੀਨ ਆ, ਉੱਥੇ ਸਫੇਦੇ ਲਾਏ ਉਹਨਾਂ ਨੇ। ਅਤੇ ਉੱਥੇ ਜਦੋਂ ਸਫੇਦਿਆਂ ਨੂੰ ਪਾਣੀ ਲਾਉਣ ਨੂੰ ਅਸੀਂ ਜਦੋਂ ਮੋਟਰ ਸਟਾਰਟ ਕੀਤੀ ਤਾਂ ਮੋਟਰ ਹੋਈ ਨਹੀਂ ਸਟਾਰਟ, ਅਤੇ ਜਦੋਂ ਧਿਆਨ ਨਾਲ ਦੇਖਿਆ ਤਾਂ ਉਹਦੀ ਮੋਟਰ ਦੀ ਤਾਰ ਚੋਰੀ ਹੋ ਗਈ ਸੀਗੀ। ਉਹ ਫਿਰ ਜਦੋਂ ਅਸੀਂ ਉੱਥੇ ਸੀ ਸੀ ਟੀ ਵੀ ਕੈਮਰੇ ਸਭ ਲੱਗੇ ਆ, ਉਹ 'ਚ ਜਦੋਂ ਚੈੱਕ ਕੀਤਾ ਅਤੇ ਗਿਆਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਵੇਰੇ ਕੋਈ ਸਾਢੇ ਕੁ ਸੱਤ ਵਜੇ ਬੰਦਾ ਆਇਆ ਇੱਕ, ਉਹ ਉੱਥੇ ਬੈਠਾ ਰਿਹਾ ਦਸ ਪੰਦਰਾਂ ਮਿੰਟ। ਜਿੱਦਾਂ ਉਹਨੇ ਰੇਕੀ ਵਗੈਰਾ ਕੀਤੀ ਤਾਂ ਦੇਖਿਆ ਧਿਆਨ ਨਾਲ ਕੋਈ ਨਹੀਂ ਆਉਂਦਾ, ਅਤੇ ਉਹ ਤਾਰ ਟੱਪ ਕੇ ਅਤੇ ਉਹਨੇ ਉੱਥੋਂ ਕੋਈ ਵੀਹ ਤੋਂ ਪੱਚੀ ਫੁੱਟ ਤਾਰ ਉਹ ਜਿਹੜੀ ਆ ਉਹ ਚੋਰੀ ਕਰਕੇ ਤੇ ਉਹ ਨਿਕਲ ਗਿਆ। ਚੋਰੀ ਕਰਨ ਤੋਂ ਬਾਅਦ ਉਹ ਇੱਧਰ ਬਸੀ ਕਿੱਕਰਾਂ ਵਾਲੇ ਰੋਡ 'ਤੇ ਉਹ ਚਲ ਗਿਆ ਤੇ ਜਦੋਂ ਅਸੀਂ ਸਾਰੀ ਉਹ ਜਾਂਚ ਪੜਤਾਲ ਕੀਤੀ ਤੇ ਮੇਰੇ ਪਿੰਡ ਦਾ ਹੀ ਉਹ ਰਹਿਣ ਵਾਲਾ, ਪਿੰਡ ਬਜਵਾੜਾ ਕਲਾਂ ਦਾ ਰਹਿਣ ਵਾਲਾ ਮੁੰਡਾ ਆ, ਉਹ ਬਾਲਮੀਕ ਮਹੱਲੇ ਰਹਿੰਦਾ, ਉਹਦਾ ਨਾਮ ਨੀਰਜ ਆ। ਉੱਦਾਂ ਉਹਨੂੰ ਮਹੱਲੇ 'ਚ ਜਾਂ ਪਿੰਡ 'ਚ ਚੱਠੂ ਚੱਠੂ ਕਹਿੰਦੇ ਆ ਤੇ ਉਹਦੇ ਪਿਤਾ ਜੀ ਦਾ ਨਾਂ ਜਿਹੜਾ ਆ ਉਹ ਪਿੰਡ 'ਚ ਉਹਨੂੰ ਕਾਟੋ ਕਹਿੰਦੇ ਸੀ। ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਆ ਤੇ ਪਹਿਲਾਂ ਵੀ ਕਾਫੀ ਚੋਰੀਆਂ ਨੇ ਕੀਤੀਆਂ, ਅੰਦਰ ਰਹਿ ਕੇ ਆਇਆ, ਜੇਲ੍ਹ ਰਹਿ ਕੇ ਆਇਆ ਆ। ਤੇ ਇੱਕ ਸਾਡੇ ਪਿੰਡ 'ਚ ਹੀ ਰਹਿੰਦੇ ਆ ਸ਼੍ਰੀ ਮਦਨ ਜੀ, ਉਹਨਾਂ ਨੂੰ ਮੱਦੀ ਦੇ ਨਾਂ ਤੋਂ ਜਾਣਿਆ ਜਾਂਦਾ। ਉਹਨਾਂ ਦੇ ਮੋਟਰ 'ਤੇ ਵੀ ਉਹਨੇ ਹੀ ਚੋਰੀ ਕੀਤੀ ਆ ਤੇ ਉਹਨਾਂ ਨੇ ਵੀ ਐਸ ਐਸ ਪੀ ਸਾਹਿਬ ਦੇ ਉੱਥੇ ਕੰਪਲੇਂਟ ਕੀਤੀ ਆ ਤੇ ਅਸੀਂ ਵੀ ਹੁਣ ਥਾਣੇ ਕੰਪਲੇਂਟ ਕਰਕੇ ਆਏ ਸੀਗੇ, ਦੇ ਕੇ ਆਏ ਸੀਗੇ ਕੰਪਲੇਂਟ, ਤੇ ਹਾਲੇ ਤੱਕ ਪੁਲਿਸ ਨੇ ਮਤਲਬ ਉਸ ਬੰਦੇ ਨੂੰ ਫੜਿਆ ਨਹੀਂ ਆ ਤੇ ਉਹ ਬੇਖੌਫ ਹੋ ਕੇ ਘੁੰਮਦਾ ਪਿਆ ਆ। ਬਾਕੀ ਦੇਖਦੇ ਹਾਂ ਅੱਗੇ ਪੁਲਿਸ ਕੀ ਕਾਰਵਾਈ ਕਰਦੀ ਆ ਤੇ ਮੇਰੇ ਹਿਸਾਬ ਨਾਲ ਤਾਂ ਪੁਲਿਸ ਨੂੰ ਇੱਦਾਂ ਦੇ ਚੋਰਾਂ ਨੂੰ ਫੜ ਕੇ ਦੇਣਾ ਚਾਹੀਦਾ, ਅਦਾਲਤ 'ਚ ਪੇਸ਼ ਕਰਨਾ ਚਾਹੀਦਾ ਤਾਂ ਕਿ ਇੱਦਾਂ ਦੀਆਂ ਚੋਰੀਆਂ ਜਿਹੜੀਆਂ ਆ ਜਿਹੜੀਆਂ ਹੋ ਰਹੀਆਂ ਉਹਨਾਂ 'ਤੇ ਕੰਟਰੋਲ ਹੋ ਸਕੇ ਤੇ ਜਿਹੜੇ ਆਮ ਲੋਕ ਆ ਉਹ ਚੰਗੀ ਤਰ੍ਹਾਂ ਆਪਣਾ ਰਹਿ ਸਕਣ। ਧੰਨਵਾਦ।
ਤੇ ਜਿਹੜੀ ਮੋਟਰ ਤੇ ਚੋਰੀ ਦੀ ਗੱਲ ਕੀਤੀ ਹੈ, ਕੋਈ ਉੱਥੇ ਰਾਤ ਨੂੰ ਜਾਂ ਕੋਈ ਡਿਊਟੀ ਨਿਭਾਉਂਦਾ ਹੋਵੇ ਜਾਂ ਵੈਸੇ ਵੀ ਕੋਈ ਰਾਤ ਨੂੰ ਉੱਥੇ ਰਹਿੰਦਾ ਹੋਵੇ, ਕੋਈ ਇਸ ਤਰ੍ਹਾਂ ਦਾ ਹੈਗਾ ਕੁਛ?
ਨਹੀਂ, ਹਾਲੇ ਤਾਂ ਉੱਥੇ ਕੋਈ ਨਹੀਂ ਰਹਿੰਦਾ ਜੀ। ਪਹਿਲਾਂ ਇੱਕ ਉੱਥੇ ਰਹਿੰਦਾ ਸੀਗਾ, ਉਹ ਸੀਗਾ ਪ੍ਰਵਾਸੀ ਮਜ਼ਦੂਰ, ਉਹ ਹੁਣ ਚਲ ਗਿਆ ਆਪਣੇ ਉੱਥੇ ਪੱਕਾ ਹੀ, ਆਪਣੇ ਬਿਹਾਰ ਦਾ ਸੀਗਾ, ਉਹ ਚਲ ਗਿਆ ਉੱਥੇ ਤੇ ਹਾਲ ਉੱਥੇ ਕੋਈ ਨਹੀਂ ਰਹਿੰਦਾ। ਤੇ ਇਸੇ ਕਰਕੇ ਮਤਲਬ ਅਸੀਂ ਵੀ ਕਈ ਵਾਰ ਉੱਥੇ ਨੌ ਵਜੇ ਤੱਕ ਰਾਤ ਨੂੰ ਜਾਂ ਸਾਢੇ ਨੌ ਦਸ ਵਜੇ ਤੱਕ ਬੈਠੇ ਰਹਿੰਦੇ ਹਾਂ। ਤਾਂ ਫਿਰ ਜਦੋਂ ਅਸੀਂ ਆ ਗਏ, ਇਹ ਤਾਂ ਸ਼ੁਕਰ ਆ ਜੀ ਕੈਮਰੇ 'ਚ ਅਸੀਂ ਦੇਖ ਲਿਆ ਤਾਂ ਸਾਨੂੰ ਉਹ ਸਾਰਾ ਕੁਝ ਪਤਾ ਲੱਗ ਗਿਆ। ਇਹ ਤੋਂ ਪਹਿਲਾਂ ਵੀ ਪਿੰਡ ਬਸੀ ਪੁਰਾਣੀ ਇੱਕ ਰੋਡ 'ਤੇ ਦੁਕਾਨ ਆ ਬਸੀ ਗੁਲਾਮ ਹੁਸੈਨ ਦਾ, ਉੱਥੇ ਵੀ ਚੋਰ ਫੜ ਹੋਇਆ, ਉਹਦਾ ਵੀ ਫਿਰ ਪਬਲਿਕ ਨੇ ਫੜ ਕੇ ਪੁਲਿਸ ਨੂੰ ਦਿੱਤਾ ਸੀਗਾ। ਹੋਰ ਵੀ ਪਿੰਡ ਬਸੀ ਪੁਰਾਣੀ ਕਾਫੀ ਚੋਰੀਆਂ ਆਲੇ ਦੁਆਲੇ ਅਸੀਂ ਦੇਖਦੇ ਹਾਂ, ਹੁਸ਼ਿਆਰਪੁਰ ਸ਼ਹਿਰ 'ਚ ਸਾਡੇ ਪਿੰਡ ਬਜਵਾੜੇ ਬਹੁਤ ਚੋਰੀਆਂ ਹੋ ਰਹੀਆਂ ਤੇ ਇਹ ਪੁਲਿਸ ਨੂੰ ਚਾਹੀਦਾ ਵੀ ਇੱਦਾਂ ਦੇ ਚੋਰਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਦਿਓ ਜਾਂ ਅਦਾਲਤ 'ਚ ਪੇਸ਼ ਕਰੋ। ਜੱਜ ਸਾਹਿਬ ਇਹਨਾਂ ਨੂੰ ਕੁਛ ਸਖਤ ਤੋਂ ਸਖਤ ਸਜ਼ਾ ਸੁਣਾਉਣ ਤਾਂ ਹੀ ਇਹ ਕੰਟਰੋਲ ਹੋਣਾ, ਨਹੀਂ ਤਾਂ ਇਹ ਤਾਂ ਇੱਦਾਂ ਹੀ ਚੱਲਦਾ ਰਹਿਣਾ ਜੀ।
ਤੇ ਇਹਦੇ ਬਾਰੇ ਕੋਈ ਦਰਖਾਸਤ ਦਿੱਤੀ?
ਦਰਖਾਸਤ ਦਿੱਤੀ ਅਸੀਂ ਥਾਣੇ ਸਦਰ ਦਿੱਤੀ ਆ ਜੀ ਤੇ ਉਹਦਾ ਮੇਰੇ ਤੋਂ ਕੰਪਲੇਂਟ ਨੰਬਰ ਵੀ ਹੈਗਾ ਆ। ਦੇਖਦੇ ਹਾਂ ਹੁਣ ਕੀ ਕਰਦੇ ਆ ਪੁਲਿਸ ਵਾਲੇ, ਉਹ ਤੋਂ ਬਾਅਦ ਦੇਖਦੇ, ਨਹੀਂ ਤਾਂ ਫਿਰ ਐਸ ਐਸ ਪੀ ਸਾਹਿਬ ਨੂੰ ਮਿਲਾਂਗੇ ਤਾਂ ਫਿਰ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਇੱਦਾਂ ਅਸੀਂ ਕੰਪਲੇਂਟ ਕੀਤੀ ਹੈ ਤੇ ਇਹਦੇ ਬਾਰੇ ਕੁਛ ਕੀਤਾ ਜਾਵੇ। ਹਾਂਜੀ, ਧੰਨਵਾਦ ਜੀ।